ਲਗਾਤਾਰ ਤੇਲ ਅਤੇ ਡੀਜ਼ਲ ਦੀਆਂ ਵਧਦੀਆਂ ਕੀਮਤਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਰੋਜ਼ਾਨਾ ਹੀ ਤੇਲ ਦੀਆਂ ਕੀਮਤਾਂ ਵਿੱਚ ਵਾਧਾ ਹੋ ਰਿਹਾ ਹੈ ਤੇ ਜਿਸ ਕਾਰਨ ਲੋਕਾਂ ਦੀ ਜੇਬਾਂ ਉੱਤੇ ਵੀ ਭਾਰੀ ਬੋਝ ਪੈ ਰਿਹਾ ਹੈ, ਜਿਸ ਨੂੰ ਲੈ ਕੇ ਹਰ ਵਰਗ ਵੱਲੋਂ, ਚਾਹੇ ਕਿਸਾਨ ਚਾਹੇ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦੇ ਵੱਲੋਂ ਸਰਕਾਰ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸੇ ਤਹਿਤ Faridkot ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਹੈੱਡਕੁਆਰਟਰਾਂ ਦੇ ਉੱਪਰ ਵਧੇਰੇ ਤੇਲ ਅਤੇ ਡੀਜ਼ਲ ਦੇ ਰੇਟਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਹੈ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਪੈਟਰੋਲ ਦੀਆਂ ਜਿਹੜੀਆਂ ਕੀਮਤਾਂ 'ਚ ਬਹੁਤ ਬੇਇੰਤਹਾ ਵਾਧਾ ਹੋ ਚੁੱਕਿਆ ਤੇ ਉਹਦੇ ਨਾਲ ਮਹਿੰਗਾਈ ਨੂੰ ਹੋਰ ਅੱਡੀ ਲੱਗਣੀ ਆ। ਤਾਂ ਇਸ ਗੱਲ ਕਰਕੇ ਤੇ ਪ- ਪੰਜਾਬ ਦੇ ਵਿੱਚ ਜਿਹੜੇ ਬਿਜਲੀ ਦੇ ਕੱਟ ਹੈ, ਪਾਵਰ ਕੱਟ ਲੱਗ ਰਹੇ ਆ। ਖੇਤਾਂ ਵਾਲੀ ਅੱਠ ਘੰਟੇ ਤਾਂ ਛੱਡੋ, ਘਰਾਂ 'ਚ ਵੀ ਨਹੀਂ ਆਉਂਦੀ ਗੀ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਲਾਈਟ, ਜਾਣੀ ਲੋਕ ਦਰਖਤਾਂ ਥੱਲੇ ਬੈਠ ਕੇ ਗੁਜ਼ਾਰਾ ਕਰ ਰਹੇ ਆ। ਇਸ ਕਰਕੇ ਜਾਣੀ ਇਹ ਧਰਨੇ ਦਿੱਤੇ ਜਾ ਰਹੇ ਆ।
ਕੀ ਕਾਰਨ ਹੈ ਲਗਾਤਾਰ ਜਿਹੜਾ ਇਹ ਸਮੱਸਿਆ ਸਾਹਮਣੇ ਆਈ? ਪਹਿਲਾਂ ਨਹੀਂ ਆਈ ਸੀ, ਇੱਕ ਵਾਰ ਕਾਫੀ ਸਮੱਸਿਆ ਸਾਹਮਣੇ ਕਾਰਨ ਪੈ ਰਹੀ ਹੈ, ਕਿਉਂਕਿ ਝੋਨੇ ਦੀ ਵੀ ਲਗਾਈ ਚੱਲ ਰਹੀ, ਪਾਣੀ ਦੀ ਕਾਫੀ ਜ਼ਰੂਰਤ ਹੈ। ਕੀ ਕਾਰਨ ਲੱਗਦਾ ਕਿ ਸਰਕਾਰਾਂ ਵੱਲੋਂ ਦਾਅਵੇ ਤਾਂ ਕੀਤੇ ਜਾਂਦੇ ਆ, ਪਰ ਕਿ ਸਮੱਸਿਆ ਅੱਜ ਵੀ ਫਿਰ ਸਾਹਮਣੇ ਆ ਰਹੀ ਹੈ?
ਸਰਕਾਰਾਂ ਵੱਲੋਂ ਦੇਖੋ ਜੀ, ਇਹ ਸਮੱਸਿਆ ਤਾਂ ਆਏ ਸਾਲ ਹੀ ਆਉਂਦੀ ਹੈ, ਕਿਉਂਕਿ ਸਰਕਾਰਾਂ ਇਹ ਸਿਸਟਮ ਨੂੰ ਫੇਲ ਕਰਨਾ ਚਾਹੁੰਦੀਆਂ। ਜਿਹੜੇ ਸਰਕਾਰੀ ਥਰਮਲ ਸੀ ਉਹ ਵੇਚਤੇ ਆ, ਬਿਜਲੀ ਕਾਮੇ ਆ ਜਿਹੜੇ ਰੱਖਣੇ ਸੀ ਹੋਰ ਉਹ ਰੱਖੇ ਨਹੀਂ ਹੈਗੇ। ਇਸ ਕਰਕੇ ਜਾਣੀ ਘੱਟ ਬੰਦਿਆਂ ਤੋਂ ਕੰਮ ਲੈਣਾ ਚਾਹੁੰਦੀਆਂ ਤੇ ਸਰਕਾਰ ਅਸਲ ਦੇ ਵਿੱਚ ਇਹ ਪ੍ਰਾਈਵੇਟੇਸ਼ਨ ਦੀ ਝੋਲੀ ਪਾਉਣਾ ਚਾਹੁੰਦੇ ਆ, ਅਡਾਨੀਆਂ ਤੇ ਅੰਬਾਨੀਆਂ ਦੀ ਝੋਲੀ ਪਾਉਣਾ ਚਾਹੁੰਦੇ ਆ, ਜਿਹਦੇ ਕਰਕੇ ਜਾਣੀ ਇਹ ਸਿਸਟਮ ਆ ਸਾਰਾ ਉਹਨੂੰ ਫੇਲ ਕਰਨਾ ਚਾਹੁੰਦੇ ਆ। ਇਹ ਰੱਖਿਆ ਹੋਇਆ। ਅੱਗੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੋ ਫੈਸਲਾ ਕਰੂਗੀ, ਕਿਉਂਕਿ ਜੇ ਹੁਣ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਆ ਕਿਸਾਨ ਮਜ਼ਦੂਰ ਸਾਰੇ, ਤਾਂ ਮੋਦੀ ਸਰਕਾਰ ਦਾ ਇਹ ਬਹਾਨਾ ਵੀ ਜਿਹੜਾ ਕੰਟਰੋਲ ਮੁਕਤ ਕੀਤੀਆਂ ਹੋਈਆਂ ਕੰਪਨੀਆਂ, ਚਾਹੇ ਡੀਜ਼ਲ ਹੈ ਚਾਹੇ ਪੈਟਰੋਲ ਆ, ਜਾਣੀ ਉਹ ਆਪਦੇ ਹਿਸਾਬ ਨਾਲ ਜਿੰਨੇ ਮਰਜ਼ੀ ਰੇਟ ਲੈ ਸਕਦੇ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਾਂ ਸੰਯੁਕਤ ਮੋਰਚੇ ਵੱਲੋਂ ਜੋ ਫੈਸਲਾ ਹੋਊਗਾ, ਅਸੀਂ ਪੰਜਾ- ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਜਾਣੀ ਪੂਰੀ ਹਮਾਇਤ ਕਰਾਂਗੇ।
Faridkot ਤੋਂ Anmol Singh ਦੀ report, S M Z News. For latest news updates, like and follow our Facebook page S M Z News and don't forget to subscribe our YouTube channel S M Z News and press the bell icon.